ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਕੀ ਹਾਲ ਚਾਲ ਸਾਰਿਆਂ ਦਾ, ਠੀਕ ਠਾਕ ਹੋ? ਕਾਫੀ ਦਿਨਾਂ ਤੋਂ ਬਾਅਦ ਅੱਜ ਜਿਹੜਾ ਕਾਫੀ ਵਧੀਆ ਦਿਨ ਜਿਹੜਾ ਲੱਗਿਆ ਵਾ, ਧੁੱਪ ਲੱਗੀ ਹੋਈ ਆ ਤੇ ਜਿਹੜਾ ਮੌਸਮ ਕਾਫੀ ਖੁੱਲ੍ਹਿਆ ਹੋਇਆ ਵਾ ਤੇ ਅੱਜ ਸਾਰਿਆਂ ਵਾਸਤੇ ਰਾਹਤ ਭਰਿਆ ਦਿਨ ਆ। ਇੱਕ ਤੇ ਜਿਨ੍ਹਾਂ ਦੀਆਂ ਕਣਕਾਂ ਲੇਟ ਹੋ ਰਹੀਆਂ ਸੀ ਉਹ ਬੀਜ ਸਕਦੇ ਆ ਤੇ ਬਾਕੀ ਜਿਹੜੀ ਫਸਲਾਂ ਵਾਸਤੇ ਵੀ ਇਹ ਧੁੱਪ ਜਿਹੜੀ ਉਹ ਬੈਟਰ ਵਧੀਆ ਵਾ, ਕਿਉਂਕਿ ਜਿਹੜੀ ਸਮੌਗ ਆ, ਜਿਹੜੀ ਧੁੰਦ ਦੇ ਵਿੱਚ ਧੂੰਆਂ ਘੁਲਿਆ ਹੋਇਆ, ਉਹ ਸਬਜ਼ੀਆਂ ਵਾਸਤੇ ਤਾਂ ਮਾੜੀ ਮਾੜੀ ਹੈ, ਬਾਕੀ ਵੀ ਜਿਹੜੀ ਕ੍ਰੌਪ ਆ ਉਹਦੇ ਵਾਸਤੇ ਵੀ ਮਾੜੀਆਂ ਵਾ। ਤੇ ਮੈਂ ਖੜ੍ਹਾ ਵਾਂ ਇਸ ਟਾਈਮ ਤੇ ਆਪਣਾ ਬੈਕਯਾਰਡ ਦੇ ਵਿੱਚ ਤੇ ਮੈਂ ਇਸ ਟਾਈਮ ਤੇ ਆਪਣੇ ਜਿਹੜੇ ਸਬਜ਼ੀਆਂ ਵਾਲੀ ਜਗ੍ਹਾ ਤੇ ਖੜ੍ਹਾ ਵਾਂ ਤੇ ਕਿਉਂਕਿ ਇਸ ਵਾਰ ਕੁਝ ਨਵੀਂ ਵੀ ਚੀਜ਼ਾਂ ਨੂੰ ਟਰਾਈ ਕੀਤਾ ਗਿਆ। ਜਿਵੇਂ ਆਹ ਸਾਹਮਣੇ ਤੁਸੀਂ ਦੇਖ ਸਕਦੇ ਚੁਕੰਦਰ, ਪਹਿਲਾਂ ਅਸੀਂ ਕਦੀ ਚੁਕੰਦਰ ਜਿਹੜੇ ਉਹ ਨਹੀਂ ਬੀਜੇ ਸੀ, ਪਰ ਇਸ ਵਾਰ ਅਸੀਂ ਚੁਕੰਦਰ ਵੀ ਵਧੀਆ ਬੀਜ ਲਿਆ ਕੇ ਤੇ ਉਹ ਲਾਏ ਆ ਤੇ ਵੇਖਦੇ ਆ ਵੀ ਕਿਵੇਂ ਦਾ ਇਹਦਾ ਰਿਜ਼ਲਟ ਹੁੰਦਾ ਵਾ। ਬਾਕੀ ਗਾਜਰਾਂ ਵਗੈਰਾ ਵਧੀਆ ਹੋਈਆਂ ਨੇ ਤੇ ਇਧਰਲੀ ਸਾਈਡ ਤੇ ਗੋਭੀ ਆ ਜਿਹੜੀ ਮਤਲਬ ਵੀ ਵਧੀਆ ਨਿਕਲੇ ਆ ਫੁੱਲ ਤੇ ਫੁੱਲ ਜਿਹੜੇ ਆਪਾਂ ਤੋੜਦੇ ਪਏ ਆ ਤੇ ਧਰਦੇ ਪਏ ਆ। ਇੱਥੇ ਨੀਚੇ ਤੁਸੀਂ ਦੇਖ ਸਕਦੇ ਜੇ ਕਿ ਕਰੇਲਿਆਂ ਦੀਆਂ ਵੱਲਾਂ ਜਿਹੜੀਆਂ ਸਿਆਲ ਦੇ ਵਿੱਚ ਇੱਥੇ ਬੀਜੀਆਂ ਸੀ, ਉਹ ਬੀਜ ਡਿੱਗ ਪਏ ਤੇ ਆਪਣੇ ਆਪ ਉੱਗੀਆਂ ਵਾ ਤੇ ਥੋੜ੍ਹੇ ਬਹੁਤੇ ਕਰੇਲੇ ਨਾਲ ਲੱਗਦੇ ਆ ਤੇ ਇਹ ਵੀ ਧਰੇ ਜਾਂਦੇ ਆ। ਉਹ ਮੈਂ ਤੁਹਾਨੂੰ ਦਿਖਾਉਣਾ ਵਾ ਵੀ ਕਿਵੇਂ ਕਰੇਲੇ ਲੱਗੇ ਹੋਏ ਇੱਥੇ। ਆਹ ਵੇਖੋ, ਏਡੇ ਸਾਈਜ਼ ਦੇ ਜਾਂ ਇਸ ਤੋਂ ਕੋਈ ਵੱਡੇ ਸਾਈਜ਼ ਦੇ ਕਰੇਲੇ ਵੀ ਲੱਗੇ ਹੋਏ ਆ। ਤੇ ਕਾਫੀ ਦਿਨ ਬਾਅਦ ਥੋੜ੍ਹਾ ਟਾਈਮ ਲੱਗਿਆ ਸੀ ਅੱਜ ਤੇ ਤਾਂ ਕਰਕੇ ਮੈਂ ਹੁਣ ਸਬਜ਼ੀਆਂ ਵਗੈਰਾ ਨੂੰ, ਆਪਣੀ ਫਸਲ ਵਗੈਰਾ ਨੂੰ ਦੇਖਦਾ ਪਿਆ ਹਾਂ ਤੇ ਕਿਉਂਕਿ ਮੌਸਮ ਬਹੁਤ ਵਧੀਆ ਅੱਜ ਖੁੱਲ੍ਹਿਆ ਹੋਇਆ ਵਾ ਤੇ ਵਧੀਆ ਲੱਗਦਾ ਪਿਆ। ਮੇਰੇ ਪਿੱਛੇ ਇੱਕ ਨਹੀਂ, ਬਹੁਤ ਸਾਰੀਆਂ ਜਿਹੜੀਆਂ ਉਹ ਸਬਜ਼ੀਆਂ ਨੇ ਜਿਹੜੀਆਂ ਆਪਾਂ ਇੱਥੋਂ ਹੀ ਪੁੱਟ ਕੇ, ਇੱਥੋਂ ਹੀ ਤੋੜ ਕੇ ਤੇ ਬਣਾਉਂਦੇ ਆ ਤੇ ਕਿੰਨਾ ਮਤਲਬ ਵਧੀਆ ਲੱਗਦਾ ਨਾ ਵੀ ਬਿਨਾਂ ਜ਼ਹਿਰ ਰਹਿਤ ਜਿਹੜੀਆਂ ਸਬਜ਼ੀਆਂ ਉਹ ਆਪਾਂ ਖਾਂਦੇ ਆ।
ਆਪਣੀਆਂ ਤੇ ਮਿਰਚਾਂ ਹੀ ਨਹੀਂ ਹੈਗੀਆਂ ਜਾਪਦੀਆਂ ਹੁਣ।
ਜਿਹੋ ਜਿਹੇ ਬੂਟੇ ਆ ਉਹੋ ਜਿਹੀ ਮਿਰਚਾਂ ਹੋਣੀਆਂ।
ਦਿਸਣ ਵੀ ਨਹੀਂ ਡਈਆਂ। ਦੋ ਹੀ ਲੱਭੀਆਂ ਨਿੱਕੀਆਂ ਨਿੱਕੀਆਂ।
ਹੁਣ ਦਿਖਦੀਆਂ?
ਆਹ ਵੇ ਦੋ ਹੋਰ ਹੈਗੀਆਂ ਛੋਟੀਆਂ ਛੋਟੀਆਂ।
ਆ ਲੈ, ਆਹ ਵੇ ਲੱਗੀ।
ਆਵੇ ਆਵੇ। ਇੱਧਰ ਮਾਰੋ।
ਅੱਜ ਕੀ ਬਣਿਆ? ਲਿਖਤਾ ਤੁਹਾਡਾ ਨਾਮ।
ਇਹ ਮੇਰਾ ਨਾਮ?
ਹਾਂ, ਵੇਖ ਲਾ, JAHJUIO।
ਹਾਂਜੀ, ਇਹ ਸਾਡਾ ਵਰਕਿੰਗ ਟਾਈਮ ਆ ਤੇ ਮੇਰੀ ਕਲਾਸ ਓਵਰ ਹੋ ਗਈ ਆ ਤੇ ਗੁਰਨੀਤ ਦੀ ਸ਼ੁਰੂ ਹੋ ਗਈ ਆ, ਹਨਾ? ਮੈਂ ਪੜ੍ਹ ਲਿਆ ਨਾ ਗੁਰਨੀਤ? ਪੜ੍ਹਾ ਵੀ ਦਿੱਤਾ, ਪੜ੍ਹ ਵੀ ਲਿਆ। ਹੁਣ ਗੁਰਨੀਤ ਦੀ ਕਲਾਸ ਓਵਰ ਹੋ ਗਈ, ਹੁਣ ਇਹ ਲੱਗੂਗੀ 5-10 ਮਿੰਟ ਡਰਾਇੰਗ ਦੀ ਕਲਾਸ। ਪੜ੍ਹਿਆ ਕਰੋ, ਸਾਰੇ ਪੜ੍ਹਿਆ ਕਰੋ, ਠੀਕ ਆ? ਵੱਧ ਤੋਂ ਵੱਧ ਟਾਈਮ ਸਟੱਡੀ ਨੂੰ ਦਿਆ ਕਰੋ, ਓਕੇ?